ਫਿਰੋਜ਼ਪੁਰ ਪੁਲਿਸ ਵੱਲੋਂ ਨਸ਼ਿਆਂ ਦੇ ਖਿਲਾਫ ਵਕ-ਵਕ ਮੁਹਿੰਮਾਂ ਚਲਾਈਆਂ ਜਾ ਰਹੀਆਂ ਹਨ ਜਿਸ ਦੇ ਚੱਲਦਿਆਂ ਪਾਰੀ ਮਾਤਰਾ ਵਿੱਚ ਨਸ਼ਾ ਫੜਿਆ ਜਾ ਰਿਹਾ ਹੈ ਉੱਥੇ ਹੀ ਨਸ਼ੇ ਦਾ ਕਾਰੋਬਾਰ ਕਰਨ ਵਾਲੇ ਲੋਕਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ ਇਸੇ ਦੇ ਚੱਲਦਿਆਂ ਫਿਰੋਜ਼ਪੁਰ ਪੁਲਿਸ ਨੇ ਇੱਕ ਵਿਅਕਤੀ ਨੂੰ ਕਾਬੂ ਕਰਕੇ ਉਸ ਦੇ ਕੋਲੋਂ 2 ਕਿਲੋ ਤੋਂ ਵਧੇਰੇ ਹੈਰਨ ਬਰਾਮਦ ਕੀਤੀ ਹੈ ਫਿਰੋਜ਼ਪੁਰ ਦੇ ਐਸਐਸਪੀ ਭਵਿੰਦਰ ਸਿੰਘ ਦਾ ਕਹਿਣਾ ਹੈ ਕਿ ਇਸ ਤੋਂ ਹੋਰ ਵੀ ਅਹਿਮ ਖੁਲਾਸੇ ਹੋਣਗੇ ਮਾਨਯੋਗ ਸੀਐਮ ਸਾਹਿਬ ਮਾਨਯੋਗ ਡੀਜੀਪੀ ਸਾਹਿਬ ਦੇ ਦਿਹਾ ਹਦਾਇਤਾਂ ਅਨੁਸਾਰ ਰੋਜ਼ਪੁਰ ਪੁਲਿਸ ਨੂੰ ਫੇਰ ਬਹੁਤ ਹੀ ਵਧੀਆ ਸਫਲਤਾ حاصل ਹੋਈ ਜਦੋਂ ਸਾਡੇ ਡੀਐਸਪੀ ਜ਼ੀਰਾ ਦੀ ਸੁਪਰਵੀਜ਼ਨ ਚ ਸੱਲੇ ਐਸਐਚਓ ਮਖੂ ਇਹਨਾਂ ਵੱਲੋਂ ਬਹੁਤ ਹੀ ਵਧੀਆ ਕਾਰਵਾਈ ਕਰਦੇ ਹੋਏ 2 ਕਿਲੋ ਡੈਲੀਗ੍ਰਾਮ ਹੈਰੋਇਨ ਬਰਾਮਦ ਹੋਈ ਹੈ ਇਸ ਸਬੰਧੀ ਵਿਜੇ ਸਿੰਘ ਕਰੀਬ ਉਮਰ ਕਰੀਬ 21 ਸਾਲ ਸਨਫ ਜੰਮੂ ਸਿੰਘ ਵਾਸੀ ਜਲਾਲ ਆਲਾ ਠਾਣਾ ਸਦਰ ਫਿਰੋਜ਼ਪੁਰ ਉਸਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਹੋਈ ਹੈ ਇੱਥੇ ਦੱਸਣ ਵਾਲੀ ਗੱਲ ਹੈ ਵੀ ਇਹ ਆਪਣੇ ਕਿਸੇ ਜਾਣਕਾਰ ਤੋਂ ਜਿਹੜਾ ਸਾਨੂੰ ਪੁੱਛ ਪੁੱਛ ਦੇ ਵਿੱਚ ਸਾਹਮਣੇ ਆ ਗਿਆ ਤੇ ਉਸਨੂੰ ਅਸੀਂ ਟੀਮਸ ਬਣਾ ਕੇ ਉਸਦੀ ਵੀ ਆਉਣ ਦੇ ਦਿਨਾਂ ਚ ਗ੍ਰਿਫਤਾਰੀ ਕਰਾਂਗੇ ਉਸ ਤੋਂ ਇਹ ਛੇੜਾ ਰੋਡ ਅੰਮ੍ਰਿਤਸਰ ਤੋਂ ਇਹ ਬੰਦਾ ਉੱਥੋਂ ਹੈਰਨ ਲੈ ਕੇ ਆਇਆ ਸੀ ਤੇ ਇੱਥੇ ਇਸਨੇ ਅੱਗੇ ਇਸਨੂੰ ਆਪਣੇ ਜਿਹੜੇ ਹੋਰ ਸਾਥੀਆਂ ਰਾਹੀਂ ਇਸ ਨੂੰ ਵੇਚਣਾ ਸੀ ਉਹ ਸਬੰਧੀ ਵੀ ਪੁੱਛਗੇ ਇਸ ਦੌਰਾਨ ਸਾਡੇ ਕੋਲ ਕਾਫੀ ਗੱਲਾਂ ਸਾਹਮਣੇ ਆ ਗਈਆਂ ਆਉਂਦੇ ਦਿਨਾਂ ਦੇ ਵਿੱਚ ਇਸ ਤੇ ਬੈਕਵਰਡ ਤੇ ਫਾਰਵਰਡ ਲਿੰਕੇਜ ਦੇ ਵਿੱਚ ਜਿਹੜੇ ਵੀ ਬੰਦੇ ਐ ਉਹਨਾਂ ਨੂੰ ਵੀ ਗ੍ਰਿਫਤਾਰ ਕਰਾਂਗੇ ਅਤੇ ਉਹਨਾਂ ਤੋਂ ਵੀ ਸਾਨੂੰ ਭਾਰੀ ਮਾਤਰਾ ਦੇ ਵਿੱਚ ਬਰਾਮਦਗੀ ਹੋਣ ਦੀ ਸੰਭਾਵਨਾ ਹੈ ਇਹ ਇਸ ਨੂੰ ਟੀ ਪੁਆਇੰਟ ਪਿੰਡ ਮੁਹੰਮਦ ਸ਼ਾਹ ਵਾਲਾ ਲਿੰਕ ਰੋਡ ਡੱਬਾ ਵਾਲਾ ਮਖੂਦ ਏਰੀਏ ਦੇ ਵਿੱਚ ਇਸ ਜਗ੍ਹਾ ਤੋਂ ਇਸ ਨੂੰ ਜਦੋਂ ਇਨਫੋਰਮੇਸ਼ਨ ਬੇਸਡ ਨਕਾਬੰਦੀ ਕੀਤੀ ਹੋਈ ਸੀ ਉੱਥੇ ਇਹਨੂੰ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਹੋਈ। ਅਪਰਾਧਿਕ ਰਿਕਾਰਡ ਸਰ ਪੁਰਾਣਾ ਜੀ ਦਾ ਨਹੀਂ ਹੈ। ਇਹਦਾ ਹਜੇ ਤੱਕ ਚੈੱਕ ਕੀਤਾ ਜੀ ਹਜੇ ਤੱਕ ਕੋਈ ਪਰਚਾ ਨਹੀਂ ਹੈ ਪਰ ਪੁੱਛ ਕੇ ਜਦੋਂ ਆਨੇ ਗੱਲ ਸਾਹਮਣੇ ਆਈ ਹੈ ਦੇ ਕਈ ਵਾਰ ਜਿਹੜਾ ਇਹਦੇ ਵਿੱਚ ਡਰੱਗਸ ਦੇ ਵਿੱਚ ਇਸਨੇ ਆਪਦੇ ਵੱਲੋਂ ਕੋਈ ਇਹ ਗਲਤ ਖਰੀਦੋਫਰਖਤ ਕੀਤੀ ਹੈ। ਹੋਰ ਕੋਈ ਮੁੰਡੇ ਇਹਦੇ ਨਾਲ ਜੀ ਮਿਲ ਸਕਦੇ ਆ ਜਿਹੜੇ ਕੋਈ ਬਿਲਕੁਲ ਨਹੀਂ ਦੋ ਜਣੇ ਸਾਡੇ ਕੋਲ ਆਇਡੈਂਟੀਫਾਈ ਹੋਏ ਆ ਜਿੱਥੋਂ ਲੈ ਕੇ ਆਇਆ ਤੇ ਜਿਸ ਨੂੰ ਇਹਨੇ ਇਮੀਡੀਏਟਲੀ ਜਦੀ ਗੱਲਬਾਤ ਹੋ ਰਹੀ ਸੀ ਕਿਸੇ ਨੂੰ ਵੇਚਣਾ ਸੀ ਇਹ ਸਮਾਨ ਦੇਣਾ ਸੀ ਕਿ ਉਹ ਆਇਡੈਂਟੀਫਾਈ ਹੋ ਗਏ ਸਾਡੀ ਟੀਮਸ ਬਣੀਆ ਉਹਨਾਂ ਨੂੰ ਜਲਦੀ ਸੀ ਪਹੁੰਚ ਪਾਕਿਸਤਾਨ ਦਾ ਕੋਈ ਨਿਕਲਿਆ ਜਾਂ ਨਹੀਂ ਜੀ ਹਜੇ ਜਿੱਦਾਂ ਕਿਸੇ ਹੋਰ ਤੋਂ ਲੈਂਦਾ ਸੀ ਇਹ ਕਿਸੇ ਹੋਰ ਤੋਂ ਛੇਰਟਾ ਰੋਡ ਤੋਂ ਲੈ ਕੇ ਆਇਆ ਸੀ ਜੀ ਅੰਮ੍ਰਿਤਸਰ ਤੋਂ ਤੇ ਉਹ ਅੱਗੇ ਜਦੋਂ ਸਾਡੇ ਉਹ ਕਾਬੂ ਆ ਗਿਆ ਉਤੋਂ ਬਾਕੀ ਸਾਰੀ ਜਿਹੜੇ ਡਿਟੇਲ ਹੈ ਉਸ ਦੇ ਹੋਰ ਸਾਥੀਆਂ ਬਾਰੇ ਤੇ ਸਾਰੇ ਲਿੰਕ ਜਿਹੜੇ ਬੈਕਵਰਡ ਫਾਰਵਰਡ ਲਿੰਕ ਜਿਹੜੇ ਲਿੰਕ ਪਾਕਿਸਤਾਨ ਦਾ ਕੋ ਸਾਰੇ ਸਾਨੂੰ ਉਤੋਂ ਜਦੋਂ ਹੀ ਪੜਾਂਗੇ ਉਹਨਾਂ ਨੂੰ ਸਬੰਧ ਨਾਲ ਉਤੋਂ ਪੜਾਂਗੇ ਜਿਹੜਾ ਜਿਹੜਾ 21 ਸਾਲ ਦੀ ਉਮਰ ਹੈ ਜਿਹੜਾ ਕਿ ਪਾਕਿਸਤਾਨ ਦੇ ਨਜ਼ਦੀਕ ਹੀ ਪੈਦਾ ਜਲਾਲਵਾਲਾ ਉਤੋਂ ਦਾ ਰਹਿਣ ਵਾਲਾ ਹੈ ਇਹਦੇ ਸਰ ਵੀ ਪਾਕਿਸਤਾਨ ਨਾਲ ਵੀ ਬਿਲਕੁਲ ਜੀ ਹੁੰਦਾ ਇਹ ਅੰਮ੍ਰਿਤਸਰ ਤੋਂ ਲੈ ਕੇ ਆਇਆ ਚਰਟਾ ਰੋਡ ਤੋਂ ਪਰ ਇਸ ਦੇ ਸੰਪਰਕ ਹੋ ਸਕਦੇ ਸਾਡੀ ਪੁਸ਼ਕਿਸ਼ ਚੱਲ ਰਹੀ ਹੈ ਇਸ ਦੇ ਜਿਹੜਾ ਮੋਬਾਈਲ ਵਗੈਰਾ ਜਾਂ ਇਸ ਦੇ ਪਰਿਵਾਰ ਦੇ ਬਾਕੀ ਮੈਂਬਰਾਂ ਤੋਂ ਵੀ ਕੁਝ ਕਿਸ ਕਰਾਂਗੇ ਤੇ ਹੋਰ ਜਿਹੜਾ ਇਸ ਬੰਦੀ ਜਿੱਦੀ ਜਾਣਕਾਰੀ ਮਿਲੂਗੀ ਆਪਾਂ ਆਉਂਦੇ ਦਿਨਾਂ ਸਾਂਝੀ ਕਰਾਂਗੇ ਪਿਛਲੇ ਕਾਫੀ ਦਿਨਾਂ ਤੋਂ ਲੋਕੀ ਨਜ਼ਰ ਆ ਰਿਹਾ 16 ਤੋਂ 21 22 23 ਸਾਲ ਦੇ ਯੂਥ ਹੁੰਦੇ ਆ ਕੀ ਇਹ ਕਿਸੇ ਨਸ਼ੇ ਵਗੈਰਾ ਦੀ ਪੂਰਤੀ ਕਰਕੇ ਡਰਗਡਿਕਟ ਹੁੰਦੇ ਆ ਜਾਂ ਕੋਈ ਤ੍ਰਿਲਸੀ ਕਰੀਏ ਬਸ ਚਲੋ ਵਧੀਆ ਲੱਗਦਾ ਦੇਖੋ ਜੀ ਮੈਂ ਇਥੇ ਇਹੀ ਕਹੂੰਗਾ ਵੀ ਜਿਹੜੇ ਆਪਣੇ ਇਹਨਾਂ ਦੇ ਬਾਪ-ਬਾਪ ਐ ਇਹਨਾਂ ਦੇ ਦੋਸਤ-ਮਿੱਤਰ ਐ ਇਹਨਾਂ ਦੇ ਹੋਰ ਰਿਸ਼ਤੇਦਾਰ ਐ ਉਹਨਾਂ ਨੂੰ ਸਮਝਾਉਣਾ ਚਾਹੀਦਾ ਵੀ ਇਹ ਟੋਟਲੀ ਇਲੀਗਲ ਚੀਜ਼ ਐ ਜਿਹੜੀ ਨਸ਼ਾ ਨੂੰ ਵੇਚਣਾ ਨਸ਼ਾ ਨੂੰ ਲੈਣਾ ਨਸ਼ੇ ਦਾ ਸੇਵਨ ਕਰਨਾ ਤੇ ਇਸ ਤੋਂ ਬਚ ਕੇ ਰਹਿਣਾ ਚਾਹੀਦਾ ਤੇ ਮਾਵਾਪ ਆਪਣੇ ਜਿਹੜੇ ਬੱਚਿਆਂ ਦੀ ਭੈਣ ਭਰਾ ਜਿਹੜੇ ਵੱਡੇ ਇਹਨਾਂ ਦੇ ਉਹ ਆਪਣੇ ਬੱਚਿਆਂ ਦੀ ਧਿਆਨ ਰੱਖਣ ਵੀ ਇਹਨਾਂ ਦੀ ਕੀ ਐਕਟੀਵਿਟੀਜ਼ ਹੈ ਤੇ ਇਹ ਇਲੀਗਲ ਚੀਜ਼ ਤੋਂ ਦੂਰ ਰੱਖਣ ਕਿਉਂਕਿ ਇਸ ਦਾ ਜਿਹੜਾ ਨਤੀਜਾ ਮਾੜਾ ਹੀ ਆਉਂਦਾ ਹੈ ਜੇਲਾਂ ਕਟਰੀਆਂ ਪੈਂਦੀਆਂ ਤੇ ਲੰਬੀ ਜੇਲ੍ਹ ਇਹਦੇ ਵਿੱਚ ਕਟਣੀ ਪੈਂਦੀ ਹੈ ਤੇ ਆਪਣੇ ਸਾਰੇ ਜਿਹੜੇ ਪੈਸੇ ਅੱਗੇ ਪਿੱਛੇ ਬਣਾਏ ਹੁੰਦੇ ਸਾਰੇ ਪੈਸੇ ਇਹਨਾਂ ਦੇ ਉਸੇ ਤੇ ਹੀ ਖਰਚ ਹੋ ਜਾਂਦੇ ਆ ਜਾ ਵਕੀਲਾ ਤੇ ਉਦਾਲਤ ਵਿੱਚ ਉਹਦੇ ਤੇ ਹੋ ਜਾਣਗੇ ਤੇ ਜਾਂ ਇਹਨਾਂ ਦੇ ਇਸ ਸਬੰਧੀ ਆਪਣਾ ਬਚਾਅ ਕਰਦੇ ਤੇ ਕੇਸਾਂ ਨੂੰ ਭੁਗਤਦੇ ਇਹਨਾਂ ਦੀ ਜਿਹੜੀ ਨਜਾਇਜ਼ ਕਮਾਈ ਕੀਤੀ ਹੁੰਦੀ ਉਹ ਖਰਚ ਹੋ ਜਾਂਦੀ। ਇੱਕ ਸਰ ਇਹਦੇ ਨਾਲ ਜੁੜਦਾ ਸਵਾਲ ਕੀ ਜਿਵੇਂ ਸਰ ਨੇ ਗੱਲ ਕੀਤੀ 16 ਤੋਂ 21 ਸਾਲ ਦੇ ਨੌਜਵਾਨ ਐਨੇ ਨੌਜਵਾਨ ਫੜੇ ਗਏ ਕੀ ਕਾਰਨ ਚ ਗਏ ਜੀ ਆਪਾਂ ਕੀ ਇਹ ਕਿਉਂ ਬੇਸਿਕਲੀ ਇਸ ਲੱਭੇ ਜਾ ਰਹੇ ਹੈ ਕਿ ਪੈਸੇ ਕਮਾਣ ਜਲਦੀ ਪੈਸੇ ਕਮਾਣ ਦਾ ਸਿਸਟਮ ਜਾਂ ਕੁਝ ਹੋਰ ਕਾਰਨ ਬਿਲਕੁਲ ਜੀ ਆਪਾਂ ਅੱਗੇ ਵੀ ਜਿਹੜਾ ਡਿਸਕਸ ਕਰਦੇ ਹੁੰਨੇ ਹੈ ਇਹੀ ਹੈ ਵੀ ਕੁਇਕ ਮਨੀ ਉਹਨਾਂ ਨੂੰ ਹੁੰਦਾ ਵੀ ਅਸੀਂ ਛੇਤੀ ਦੇ ਨੇ ਪੈਸੇ ਬਣਾ ਕੇ ਮਿਹਰਬਾਨ ਜੀਏ ਤੇ ਜਿਹੜੀਆਂ ਆਪਦੀਆਂ ਲੋਡ ਤੋਂ ਵੱਧ ਖਾਇਸ਼ਾਂ ਬਣਾਈ ਬੈਠੇ ਆ ਉਹ ਖਾਇਸ਼ਾਂ ਪੂਰੀਆਂ ਕਰਨ ਉਹ ਸੋਚਦੇ ਆ ਵੀ ਸ਼ਾਇਦ ਇਹਦੇ ਨਾਲ ਪੈਸਾ ਬਣ ਜੂਗਾ ਪਰ ਉਹਨਾਂ ਨੂੰ ਇਸ ਐਂਡ ਰਿਜ਼ਲਟ ਨਹੀਂ ਦਿਸਦਾ ਜਾਂ ਤਾਂ ਇਸ ਦਾ ਐਂਡ ਰਿਜ਼ਲਟ ਜਿਹੜੇ ਨਸ਼ੇ ਕਰਨ ਲੱਗ ਪੈਂਦੇ ਆ ਉਸ ਦਾ ਐਂਡ ਰਿਜ਼ਲਟ ਮੌਤ ਹੈ ਤੇ ਨਸ਼ੇ ਕਰਦੇ ਕਰਦੇ ਉਹ ਮਰ ਜਾਂਦੇ ਆ ਤੇ ਜਾਂ ਇਸ ਦਾ ਐਂਡ ਰਿਜ਼ਲਟ ਹੈ ਜੇਲ ਤੇ ਜੇਲ ਦੇ ਵਿੱਚ ਹੀ ਫਿਰ ਆ ਉਹਦਾ ਸਾਰਾ ਉਹ ਜਵਾਨੀ ਤੇ ਜੀਵਨ ਪੁੱਗਤ ਦੇ ਆ ਸਰੀ ਕੂਰੀਅਰ ਕੇ ਡੀਲਰ ਹੈ ਜੀ ਇਹ ਜੀ ਇਹ ਦੋਨੇ ਹੀ ਹੈ ਜੀ ਨਾਲ ਇਹ ਕੂਰੀਅਰ ਦਾ ਵੀ ਕੰਮ ਕਰ ਰਿਹਾ ਸੀ ਤੇ ਨਾਲ ਇਹ ਉਸ ਨੂੰ ਵੇਚਦਾ ਵੀ ਸੀ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿਕ